ਕੱਲ੍ਹ ਮਿਤੀ ਤੀਹ ਛੇ ਪੱਚੀ ਨੂੰ ਐਸਆਈ ਸਰਤਾਜ ਸਿੰਘ, ਚੌਂਕੀ ਇੰਚਾਰਜ ਨਿਆ ਨੰਗਲ ਸਮੇਤ ਪੁਲਿਸ ਪਾਰਟੀ ਕਰੀਬ ਸ਼ਾਮ ਨੂੰ ਸਵਾ ਕੁ ਅੱਠ ਵਜੇ ਪੈਟਰੋਲਿੰਗ ਤੇ ਸੀਗੇ, ਤਾਂ ਜਿਹੜਾ ਨੇੜੇ ਹਨੂੰਮਾਨ ਮੰਦਿਰ ਹੈਗਾ ਸ਼ਿਵਾਲਿਕ ਐਵਨਿਊ ਦੇ ਕੋਲ ਫਲਾਈਓਵਰ ਨੀਚੇ ਪੈਟਰੋਲਿੰਗ ਤੇ ਸੀਗੇ। ਇੱਕ ਸ਼ੱਕੀ ਬੰਦਾ ਦੇਖਿਆ, ਦਿਖਾਈ ਦਿੱਤਾ। ਉਹਨੂੰ ਜਦੋਂ ਚੈੱਕ ਕੀਤਾ ਤਾਂ ਉਸ ਤੋਂ ਜਿਹੜਾ ਨਸ਼ੀਲਾ ਪਦਾਰਥ ਸੀਗਾ ਉਹ ਬਰਾਮਦ ਹੋਇਆ।
ਕਿੰਨਾ ਹੈ ਜੀ ਨਸ਼ੀਲਾ ਪਦਾਰਥ?
ਇਹਦੀ ਵੇਟ ਕਰਨ ਤੇ ਦਾ ਜਿਹੜਾ ਸੀਗਾ ਉਹ ਬਾਈ ਗ੍ਰਾਮ ਨਸ਼ੀਲਾ ਪਾਊਡਰ ਜਿਹੜਾ ਸੀ ਉਹ ਬਰਾਮਦ ਹੋਇਆ।
ਕੌਣ ਹੈ ਮੁੰਡਾ ਜੀ?
ਇਹਦਾ ਨਾਮ ਹੈਗਾ ਜੀ ਸਮਿਤ ਜੋਸ਼ੀ, ਸਨ of Rajinder Kumar, ਵਾਸੀ ਪਿੰਡ ਸੁਖਸਾਲ।
ਪਹਿਲਾਂ ਵੀ ਹੈਗੇ
ਹਾਂਜੀ, ਨਹੀਂ, ਇਹਦੇ ਤੇ ਪਹਿਲਾਂ ਕੋਈ ਪਰਚਾ ਨਹੀਂ ਹੈਗਾ ਜੀ ਤੇ ਇਹਦਾ ਫਸਟ ਹੀ ਪਰਚਾ ਹੈ।
ਡਰੱਗ ਮਨੀ ਵਗੈਰਾ ਕੋਈ ਉਹਦੇ ਕੋਲ ਮਿਲੀ?
ਨਹੀਂ, ਡਰੱਗ ਮਨੀ ਨਹੀਂ ਰਿਕਵਰ ਹੋਈ ਜੀ।
ਤੇ ਬੈਕਗ੍ਰਾਉਂਡ ਦੱਸ ਰਹੇ ਕੋਈ ਵਿਦੇਸ਼ੋਂ ਆਇਆ ਹੋਇਆ ਹੈ, ਮਤਲਬ ਕਿਉਂ ਪੈ ਗਿਆ ਇਹਨਾਂ ਚੱਕਰਾਂ ਵਿੱਚ, ਇਹਦੇ ਬਾਰੇ ਕੋਈ?
ਹਾਂਜੀ, ਇਹ ਥੋ- ਦੇਖੋ ਜੀ, ਥੋੜੇ ਟਾਈਮ ਜੋ ਇਨਫੋਰਮੇਸ਼ਨ ਹੈਗੀ ਫਿਲਹਾਲ ਹੁਣ ਤੱਕ, ਇਹ ਥੋੜੇ ਟਾਈਮ ਹੀ ਜਿਹੜਾ ਹੈਗਾ ਬਾਹਰੋਂ ਆਇਆ, ਵਿਦੇਸ਼ ਤੋਂ ਆਇਆ ਸੀਗਾ। ਸੋ ਗਲਤ ਸੰਗਤ 'ਚ ਪੈ ਕੇ ਗਲਤ ਕੰਮਾਂ 'ਚ ਪੈ ਗਿਆ, ਸੋ ਜਿਸ ਕਾਰਨ ਹੁਣ ਇਹ ਜਿਹੜਾ ਇਹਦੇ ਤੇ ਐਫ ਆਈ ਆਰ ਰਜਿਸਟਰ ਹੋਈ ਹੈ।
ਨਸ਼ੇ ਕਰਨ ਦਾ ਆਦੀ ਹੈ ਜੀ?
ਉਹ ਜੀ, ਉਹਦਾ ਜਿਹੜਾ ਡੋਪ ਟੈਸਟ ਕਰਾਇਆ ਸੀਗਾ ਉਹ ਪੋਜ਼ਿਟਿਵ ਆਇਆ।
ਪੋਜ਼ਿਟਿਵ ਆਇਆ?
ਮੰਦਰ ਸੀ ਰਾਧਾ ਕ੍ਰਿਸ਼ਨ ਮੰਦਰ, ਦਬੇਟਾ ਕਲੋਨੀ, ਉੱਥੋਂ ਕੁਛ ਜਿਹੜਾ ਹੈ ਸਮਾਨ ਚੋਰੀ ਹੋਇਆ ਸੀਗਾ ਤੇ ਜਿਸ ਸੰਬੰਧੀ ਐਫ ਆਈ ਆਰ ਰਜਿਸਟਰ ਕੀਤੀ ਗਈ ਸੀ ਮਿਤੀ ਉਨੱਤੀ ਛੇ ਪੱਚੀ ਨੂੰ। ਉਸ ਸੰਬੰਧ ਵੀ ਜਿਹੜਾ ਹੈਗਾ ਇੱਕ ਦੋਸ਼ੀ ਜਿਸ ਦਾ ਨਾਮ ਹੈਗਾ ਗੋਲਡੀ ਸਨ of Banwari ਲਾਲ, ਵਾਸੀ ਪਿੰਡ ਬਾਥੂ, ਥਾਣਾ ਹਰੋਲੀ, ਉਹਨੂੰ ਅਰੈਸਟ ਕੀਤਾ ਗਿਆ ਤੇ ਉਸ ਤੋਂ ਜਿਹੜਾ ਚੋਰੀ ਹੋਇਆ ਸਮਾਨ ਸੀਗਾ ਉਹ ਬਰਾਮਦ ਕੀਤਾ ਗਿਆ।
ਕੀ ਕੀ ਸਮਾਨ ਹੈ ਸਰ ਉਹਦੇ?
ਉਹ 'ਚ ਜੀ ਜਿਵੇਂ ਮੰਦਰ ਦਾ ਸਮਾਨ ਸੀਗਾ, ਕੁਝ ਘੰਟੀਆਂ ਵਗੈਰਾ ਸੀਗੀਆਂ, ਕੁਝ ਬਰਤਨ ਵਗੈਰਾ ਸੀਗੇ, ਉਹ ਬਰਾਮਦ ਕੀਤੇ ਗਏ।
ਪ੍ਰੋਫੈਸ਼ਨਲ ਹੈ ਚੋਰ ਕੇ ਵੈਸੇ ਕੋਈ?
ਜੀ
ਪਹਿਲਾਂ ਹੈ ਕੋਈ?
ਪਹਿਲੇ ਪਰਚੇ ਹੈ ਉਹਦੇ ਉੱਪਰ?
ਜੀ ਜੀ ਜੀ। ਜੀ, ਇਸ ਤੇ ਪਹਿਲਾਂ ਪਰਚੇ ਹੈਗੇ ਜੀ। ਚੋਰੀ ਉਹਨੇ ਕੁਝ ਸਮਾਨ ਵੇਚਤਾ ਸੀਗਾ, ਕੁਝ ਸਮਾਨ ਰੱਖਿਆ ਹੋਇਆ ਸੀ ਵੇਚਣ ਵਾਸਤੇ, ਉਹ ਆਪਾਂ ਰਿਕਵਰ ਕਰ ਲਿਆ।
ਤੇ ਕੁਛ ਕਬਾੜੀਏ ਵਗੈਰਾ ਦਾ ਜ਼ਿਕਰ ਹੈ ਨਹੀਂ, ਕਿਹਨੂੰ ਵੇਚਿਆ ਕਿਹਨੂੰ ਨਹੀਂ?
ਇਹਦੀ ਪੁੱਛਗਿੱਛ ਕੀਤੀ ਸੀਗੀ, ਜਿਹਨੇ ਇਹ ਕਿਹਾ ਵੀ ਜਿਹੜਾ ਤੁਰਦੇ ਫਿਰਦੇ ਕਬਾੜੀ ਸੀਗੇ, ਸੋ ਉਹਨਾਂ ਨੂੰ ਵੇਚਿਆ ਇਹਨਾਂ, ਉਹੀ ਸਮਾਨ ਫਿਰ ਰਿਕਵਰ ਨਹੀਂ ਹੋਇਆ ਜਿਹੜਾ ਸਮਾਨ।
ਹਾਂਜੀ।
ਯਾਨੀ ਪਹਿਚਾਣ ਨਹੀਂ ਦੱਸ
ਜੀ, ਪਛਾਣ ਨਹੀਂ ਸੀ।
ਤੇ।